ਕਹਾਣੀ ਸਬਕ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਜੱਟ ਤੇ ਜੱਟੀ ਰਹਿੰਦੇ ਸੀ। ਜੱਟ ਦੀ ਮਾਂ ਵੀ ਉਹਨਾਂ ਦੇ ਨਾਲ ਹੀ ਰਹਿੰਦੀ ਸੀ। ਜੱਟੀ ਬਹੁਤ ਝਗੜਾਲੂ ਸੀ। ਉਹ ਜੱਟ ਦੀ ਮਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ। ਹਮੇਸ਼ਾ ਉਸ ਨਾਲ ਲੜਦੀ ਰਹਿੰਦੀ। ਜੱਟ ਬਹੁਤ ਪਰੇਸ਼ਾਨ ਰਹਿੰਦਾ ਸੀ। ਇੱਕ ਦਿਨ ਜਦੋਂ ਜੱਟ ਹਲ ਛੱਡ ਕੇ ਘਰ ਆਇਆ ਤਾਂ ਦੇਖਿਆ ਕਿ ਜੱਟੀ ਕੱਪੜਾ ਤਾਣ ਕੇ ਪਈ ਆ ਤੇ ਘਰ ਦਾ ਕੋਈ ਕੰਮ ਨਹੀਂ ਕੀਤਾ। ਜੱਟ ਨੇ ਜੱਟੀ ਨੂੰ ਬਹੁਤ ਸਮਝਾਇਆ ਕਿ ਉੱਠ ਕੇ ਕੰਮ ਕਰ ਲੈ, ਪਰ ਜੱਟੀ ਟਸ ਤੋਂ ਮਸ ਨਾ ਹੋਈ। ਅਖੀਰ ਜੱਟ ਨੇ ਘਰਵਾਲੀ ਨੂੰ ਪੁੱਛਿਆ, "ਤੂੰ ਚਾਹੁੰਦੀ ਕੀ ਆ?" ਤਾਂ ਜੱਟੀ ਨੇ ਜਵਾਬ ਦਿੱਤਾ ਕਿ ਇੱਕ ਸ਼ਰਤ ਤੇ ਉੱਠ ਕੇ ਕੰਮ ਕਰੂੰਗੀ, ਜੇ ਤੇਰੀ ਮਾਂ ਸਿਰ ਮੁਨਾ ਕੇ ਖੋਤੀ ਤੇ ਚੜ੍ਹ ਕੇ ਘਰ ਆਵੇ। ਜੱਟ ਨੇ ਅਖੀਰ ਸੋਚ ਕੇ ਕਿਹਾ ਕਿ ਠੀਕ ਹੈ, ਕੰਮ ਕਰ, ਮੈਨੂੰ ਤੇਰੀ ਸ਼ਰਤ ਮਨਜ਼ੂਰ ਹੈ। ਜੱਟੀ ਖੁਸ਼ੀ-ਖੁਸ਼ੀ ਉੱਠੀ ਤੇ ਕੰਮ ਕਰਨ ਲੱਗ ਪਈ। ਉੱਧਰ ਜੱਟ ਨੇ ਵੀ ਜੱਟੀ ਨੂੰ ਸਬਕ ਸਿਖਾਉਣ ਦਾ ਮਨ ਬਣਾ ਲਿਆ। ਉਹ ਸਿੱਧਾ ਆਪਣੇ ਸਹੁਰੇ ਘਰ ਪਹੁੰਚਿਆ ਤੇ ਬੁਰਾ ਜਿਹਾ ਮੂੰਹ ਬਣਾ ਕੇ ਆਪਣੀ ਸੱਸ ਨੂੰ ਮੱਥਾ ਟੇਕਿਆ। ਤਾਂ ਉਸਦੀ ਸੱਸ ਪੁੱਛਦੀ, "ਪੁੱਤ, ਕੀ ਗੱਲ ਹੋਈ ਆ? ਤੂੰ ਇੰਨਾ ਉਦਾਸ ਕਿਉਂ ਆ?" ਜੱਟ ਹੋਰ ਵੀ ਉਦਾਸ ਹੋ ਕੇ ਬੋਲਿਆ, "ਬੇਬੇ, ਤੇਰੀ ਧੀ ਨਹੀਂ ਬਚਦੀ।" ਤਾਂ ਸੱਸ ਬੋਲੀ, "ਪੁੱਤ, ਇਲਾਜ ਕਰਵਾ ਉਹਦਾ।" ਤਾਂ ਜੱਟ ਬੋਲਿਆ, "ਬੇਬੇ, ਸਾਰੇ ਇਲਾਜ ਕਰਵਾ ਲਏ, ਬਸ ਹੁਣ ਇੱਕੋ ਇਲਾਜ ਆ।" "ਪੁੱਤ, ਛੇਤੀ ਦੱਸ।" ਤਾਂ ਜੱਟ ਰੋਣ ਹਾਕਾ ਜਿਹਾ ਹੋ ਕੇ ਬੋਲਿਆ, "ਬੇਬੇ, ਹਕੀਮ ਨੇ ਕਿਹਾ ਕਿ ਜੇ ਇਸ ਦੀ ਮਾਂ ਸਿਰ ਮੁਨਾ ਕੇ ਗਧੇ ਤੇ ਚੜ੍ਹ ਕੇ ਘਰ ਆਵੇ ਤਾਂ ਇਹ ਬਚ ਜੂ।" ਤਾਂ ਇਹ ਸੁਣ ਕੇ ਬੇਬੇ ਉੱਚੀ ਉੱਚੀ ਬੋਲਣ ਲੱਗੀ। ਉਸ ਨੂੰ ਬੋਲਦੀ ਸੁਣ ਉਸ ਦੀਆਂ ਦਰਾਣੀਆਂ ਜਠਾਣੀਆਂ ਵੀ ਆ ਗਈਆਂ। ਜਦੋਂ ਸਾਰੀ ਗੱਲ ਦਾ ਪਤਾ ਲੱਗਿਆ ਤਾਂ ਉਹ ਬੋਲੀਆਂ, "ਇਹ ਕੀ ਵੱਡੀ ਗੱਲ ਆ?" ਜੱਟੀ ਦੀ ਮਾਂ ਨੇ ਇਹ ਸੁਣ ਕੇ ਜੱਟ ਨੂੰ ਕਿਹਾ ਕਿ ਪੁੱਤ, ਤੂੰ ਚੱਲ, ਤੇਰੇ ਮਗਰ ਹੀ ਆਉਂਦੀ ਆਂ। ਜੱਟ ਚਲਿਆ ਗਿਆ। ਉਹਦੇ ਜਾਣ ਤੋਂ ਬਾਅਦ ਬੁੜੀ ਨੇ ਆਪਣੇ ਵਾਲ ਮੁਨਾ ਦਿੱਤੇ। ਉਹਦੀਆਂ ਦਰਾਣੀਆਂ ਜਠਾਣੀਆਂ ਨੇ ਵੀ ਵਾਲ ਮੁਨਾ ਦਿੱਤੇ। ਬੁੜੀ ਗਧੇ ਤੇ ਬਹਿ ਗਈ ਤੇ ਮਗਰ ਮਗਰ ਦਰਾਣੀਆਂ ਜਠਾਣੀਆਂ ਵੀ ਤੁਰ ਪਈਆਂ। ਜੱਟੀ ਬਹੁਤ ਖੁਸ਼ ਸੀ ਕਿ ਆਖਿਰ ਮੈਂ ਆਪਣੀ ਗੱਲ ਮਨਵਾ ਲਈ ਤੇ ਆਪਣੇ ਕੰਮਕਾਰ 'ਚ ਰੁੱਝ ਗਈ। ਇੰਨੇ ਨੂੰ ਉਹਦੀ ਮਾਂ ਗਧੀ ਤੇ ਚੜ੍ਹੀ ਅੰਦਰ ਵੜੀ ਤਾਂ ਜੱਟੀ ਬਿਨਾਂ ਦੇਖੇ ਬੋਲੀ, ਦੇਖ ਜੱਟੀ ਦੀ ਚਤੁਰਾਈ, ਜੱਟ ਦੀ ਮਾਂ ਸਿਰ ਮੁਨਾ ਕੇ ਗਧੇ ਤੇ ਚੜ੍ਹਾਈ। ਜੱਟ ਬੋਲਿਆ, ਦੇਖ ਜੱਟ ਦੀ ਫੇਰੀ, ਮਾਂ ਤੇਰੀ ਆ ਕਿ ਮੇਰੀ? ਜੱਟੀ ਬੋਲੀ, ਨੀ ਮਾਂ, ਤੂੰ ਆਈ? ਮਾਂ ਬੋਲੀ, ਕੱਲੀ ਨਹੀਂ ਆਈ ਪੁੱਤ, ਨਾਲ ਡਰ ਤਾਈਆਂ ਚਾਚੀਆਂ ਦੀ ਵੀ ਆਈ। ਜੱਟੀ ਨੇ ਜਦੋਂ ਦੇਖਿਆ ਤਾਂ ਪਿੱਛੇ ਤਾਈਆਂ ਚਾਚੀਆਂ ਵੀ ਖੜ੍ਹੀਆਂ, ਤਾਂ ਉਹ ਬੇਹੱਦ ਸ਼ਰਮਸਾਰ ਹੋ ਗਈ। ਹੁਣ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਜਿੰਨਾ ਮੈਨੂੰ ਮੇਰੀ ਮਾਂ ਨੂੰ ਦੇਖ ਕੇ ਬੁਰਾ ਲੱਗਿਆ ਹੈ, ਓਨਾ ਹੀ ਜੱਟ ਨੂੰ ਵੀ ਬੁਰਾ ਲੱਗਦਾ ਹੈ ਆਪਣੀ ਮਾਂ ਦੇ ਲਈ। ਉਸਨੇ ਜੱਟ ਤੋਂ ਮਾਫ਼ੀ ਮੰਗੀ ਤੇ ਕਦੇ ਵੀ ਉਹਦੀ ਮਾਂ ਨਾਲ ਨਾ ਲੜਨ ਦਾ ਵਾਅਦਾ ਕੀਤਾ ਅਤੇ ਖੁਸ਼ੀ-ਖੁਸ਼ੀ ਰਹਿਣ ਲੱਗ ਗਏ।
ਲਿਖਤ ਪਰਮਿੰਦਰ ਕੌਰ ਮਰਾਹੜ। ਉਮੀਦ ਕਰਦੇ ਹਾਂ ਤੁਹਾਨੂੰ ਇਸ ਕਹਾਣੀ ਤੋਂ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਜੇ ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।